ਬੋਲਾਂ ਦੇ ਵਿੱਚ ਅਸੀਮ ਤਾਕਤ ਹੈ, ਅਸੀਮ ਸ਼ਕਤੀ ਹੈ। ਬੋਲ ਸਿਰਜਦੇ ਨੇ, ਬੋਲ ਸਿਰਜਣਾ ਕਰਦੇ ਨੇ, ਬੋਲ ਹੀ ਵਿਨਾਸ਼ ਕਰਦੇ ਨੇ, ਬੋਲ ਜੋੜਦੇ ਨੇ, ਬੋਲ ਹੀ ਤੋੜਦੇ ਨੇ। ਮਹਾਰਾਜ ਜੀ ਦੇ ਪਾਵਨ ਬਚਨ ਨੇ, ਪਾਤਸ਼ਾਹ ਕਹਿੰਦੇ ਦੁਨੀਆ 'ਚ ਕੋਈ ਵੀ ਸਬੰਧ ਬਣਦਾ ਹੈ ਤੇ ਉਹ ਬੋਲਾਂ ਕਰਕੇ ਬਣਦਾ ਹੈ, ਔਰ ਦੁਨੀਆ 'ਚ ਜਿਹੜੇ ਸਬੰਧ ਟੁੱਟਦੇ ਨੇ ਉਹ ਵੀ ਬੋਲਾਂ ਕਰਕੇ ਟੁੱਟਦੇ ਨੇ। ਤੁਹਾਡੇ ਕੁਰਖਤ ਬੋਲ, ਤੁਹਾਡੇ ਕੌੜੇ ਬੋਲ ਤੁਹਾਡੇ ਗਹਿਰੇ ਤੋਂ ਗਹਿਰੇ ਰਿਸ਼ਤੇ ਨੂੰ ਵੀ ਤੋੜਨ ਦੀ ਤਾਕਤ ਰੱਖਦੇ ਨੇ। ਪਾਤਸ਼ਾਹ ਜੀ ਦਾ ਬਚਨ ਹੈ, ਟੂਟ ਪ੍ਰੀਤ ਗਈ ਬੁਰ ਬੋਲ, ਕਿ ਬੁਰਾ ਬੋਲ ਬੋਲਿਆ ਤੇ ਜਿਹੜੀ ਬੜੀ ਲੰਮੀ ਗਹਿਰੀ ਪ੍ਰੀਤ ਸੀ, ਰਿਸ਼ਤਾ ਸੀ, ਸਬੰਧ ਸੀ, ਉਹ ਕੁਰਖਤ ਬੋਲ ਨੇ, ਕੌੜੇ ਬੋਲ ਨੇ ਇੱਕ ਛਿਨ ਦੇ ਅੰਦਰ ਤੋੜ ਦਿੱਤਾ। ਤੇ ਜਿਹੜੇ ਤੁਹਾਡੇ ਸਬੰਧ ਨੇ ਜਦੋਂ ਗਹਿਰੇ ਹੁੰਦੇ ਨੇ ਨਾ, ਉਹਨਾਂ ਦਾ ਵੀ ਕਾਰਨ ਬੋਲ ਹੁੰਦੇ ਨੇ। ਪਾਤਸ਼ਾਹ ਜੀ ਦੇ ਬਚਨ ਨੇ, ਗੰਢ ਪ੍ਰੀਤੀ ਮਿੱਠੇ ਬੋਲ, ਕਿ ਜਿਹੜੀ ਗੰਢ ਬਣਦੀ ਹੈ, ਰਿਸ਼ਤਾ ਬਣਦਾ ਹੈ, ਸਬੰਧ ਬਣਦਾ ਹੈ, ਇਹ ਮਿੱਠੇ ਬੋਲਾਂ ਦੇ ਕਾਰਨ ਬਣਦਾ ਹੈ। ਤੇ ਜਿਹੜੇ ਬੋਲ ਨੇ ਇਹਨਾਂ 'ਚ ਤਾਕਤ ਇੰਨੀ ਹੈ ਕਿ ਜੋੜਦੇ ਵੀ ਪਏ ਨੇ, ਤੋੜਦੇ ਵੀ ਪਏ ਨੇ। ਔਰ ਗੁਰੂ ਨਾਨਕ ਮਹਾਰਾਜ ਤੇ ਕਹਿੰਦੇ ਕਿ ਸ਼ਬਦ ਇਸ ਸ੍ਰਿਸ਼ਟੀ ਦੀ ਸਿਰਜਣਾ ਕਰਦਾ ਹੈ। ਕੀਤਾ ਪਸਾਓ ਏਕੋ ਕਵਾਓ, ਤਿਸ ਤੇ ਹੋਏ ਲੱਖ ਦਰਿਆਓ। ਓੰਕਾਰ ਬ੍ਰਹਮਾ ਉਤਪਤ। ਮਹਾਰਾਜ ਜੀ ਕਹਿੰਦੇ ਕਿ ਜਿਹੜਾ ਸ਼ਬਦ ਹੈ ਉਹ ਇਸ ਸ੍ਰਿਸ਼ਟੀ ਨੂੰ ਰਚਦਾ ਪਿਆ ਹੈ, ਇੰਨੀ ਅਸੀਮ ਤਾਕਤ ਰੱਖਦਾ ਹੈ ਸ਼ਬਦ। ਸਿਆਣੇ ਵਿਦਵਾਨ ਸੱਜਣ ਕਹਿੰਦੇ ਨੇ ਕਿ ਜਿਹੜਾ ਸਿਆਣਾ ਵਿਅਕਤੀ ਹੈ ਨਾ, ਉਹਨੂੰ ਤੁਸੀਂ ਘੱਟ ਬੋਲਦਾ ਹੋਇਆ ਦੇਖੋਗੇ। ਘੱਟ ਬੋਲਣਾ ਸਿਆਣਪ ਦੀ ਨਿਸ਼ਾਨੀ ਹੈ ਤੇ ਚੁੱਪ ਰਹਿਣਾ ਅਮੀਰੀ ਦੀ ਨਿਸ਼ਾਨੀ ਹੈ। ਸੁਕਰਾਤ ਕੋਈ ਕੰਮ ਧੰਦਾ ਕਰ ਰਿਹਾ ਹੈ ਤੇ ਇੱਕ ਵਿਅਕਤੀ ਦੌੜਦਾ ਹੋਇਆ ਸੁਕਰਾਤ ਦੇ ਪਾਸ ਆਉਂਦਾ ਹੈ ਤੇ ਆ ਕੇ ਕਹਿੰਦਾ ਕਿ ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਹੈ। ਹਪਿਆ ਪਿਆ ਹੈ। ਸੁਕਰਾਤ ਕਹਿੰਦਾ ਕਿ ਮੈਂ ਥੋੜ੍ਹਾ ਕੰਮ ਨਿਬੇੜ ਲਾਂ, ਤੂੰ ਸਾਹ ਲੈ ਲੈ, ਕੁਝ ਪੀ ਲੈ, ਬੈਠ ਜਾ, ਇੱਧਰੋਂ ਮੇਰਾ ਕੰਮ ਖਤਮ ਹੁੰਦਾ, ਮੈਂ ਤੇਰੇ ਨਾਲ ਗੱਲ ਕਰਦਾ। ਉਹ ਬਹਿੰਦਾ ਹੈ, ਸੁਕਰਾਤ ਦਾ ਉੱਧਰੋਂ ਕੰਮ ਹੀ ਪੂਰਾ ਹੋ ਜਾਂਦਾ ਹੈ। ਸੁਕਰਾਤ ਆ ਕੇ ਕਹਿੰਦਾ, ਹਾਂ ਬਈ ਦੱਸ ਕੀ ਕਹਿਣਾ ਚਾਹੁੰਦਾ ਸੀ? ਅਜੇ ਉਹ ਕਹਿਣ ਹੀ ਲੱਗਾ, ਮੂੰਹ ਸਵਾਰ ਹੀ ਰਿਹਾ ਸੀ, ਗੱਲ ਕਰਨ ਹੀ ਲੱਗਾ ਸੀ, ਸੁਕਰਾਤ ਨੇ ਰੋਕ ਲਿਆ। ਕਹਿੰਦਾ ਇੱਕ ਮਿੰਟ ਰੁਕ, ਮੈਨੂੰ ਇਹ ਗੱਲ ਦੱਸ ਵੀ ਜੋ ਤੂੰ ਮੈਨੂੰ ਕਹਿਣ ਆਇਆ ਹੈ, ਜਿਹੜੀ ਗੱਲ ਕਰਨ ਆਇਆ, ਉਹ ਤੇਰੇ ਸਬੰਧ 'ਚ ਹੈ ਕਿ ਮੇਰੇ ਸਬੰਧ 'ਚ ਹੈ? ਉਹ ਕਹਿੰਦਾ ਜੀ ਨਾ ਤੁਹਾਡੇ ਸਬੰਧ 'ਚ ਹੈ, ਨਾ ਮੇਰੇ ਸਬੰਧ 'ਚ ਹੈ। ਸੁਕਰਾਤ ਕਹਿੰਦਾ ਫਿਰ ਉਹ ਤੇਰੇ ਲਾਭ ਦੀ ਹੈ ਕਿ ਮੇਰੇ ਲਾਭ ਦੀ ਹੈ? ਕਹਿੰਦਾ ਜੀ ਨਾ ਤੁਹਾਡੇ ਲਾਭ ਦੀ ਹੈ, ਨਾ ਮੇਰੇ ਲਾਭ ਦੀ ਹੈ। ਸੁਕਰਾਤ ਕਹਿੰਦਾ ਫਿਰ ਇਹ ਦੱਸ ਦੇ ਵੀ ਉਹ ਗੱਲ ਸੱਚ ਹੈ ਕਿ ਝੂਠ ਹੈ? ਕਹਿੰਦਾ ਜੀ ਇਸ ਬਾਰੇ ਮੈਨੂੰ ਪਤਾ ਨਹੀਂ ਉਹ ਸੱਚ ਹੈ ਕਿ ਝੂਠ ਹੈ। ਸੁਕਰਾਤ ਨੇ ਦੋਵੇਂ ਹੱਥ ਜੋੜੇ ਤੇ ਕਿਹਾ ਕਿ ਮੈਨੂੰ ਮੁਆਫ ਕਰ, ਨਾ ਆਪਣਾ ਸਮਾਂ ਖਰਾਬ ਕਰ, ਨਾ ਮੇਰਾ ਸਮਾਂ ਖਰਾਬ ਕਰ। ਜਿਹੜੇ ਬੋਲ ਮੇਰੇ ਸੰਬੰਧ ਵਿੱਚ ਨਹੀਂ, ਤੇਰੇ ਸੰਬੰਧ ਵਿੱਚ ਨਹੀਂ, ਜਿਹਦੇ ਨਾਲ ਮੇਰਾ ਲਾਭ ਨਹੀਂ, ਤੇਰਾ ਲਾਭ ਨਹੀਂ, ਕਿਸੇ ਦਾ ਲਾਭ ਨਹੀਂ, ਔਰ ਜਿਹਦਾ ਤੈਨੂੰ ਪਤਾ ਹੀ ਨਹੀਂ ਵੀ ਉਹ ਸੱਚ ਨੇ ਕਿ ਝੂਠ ਨੇ, ਮੈਂ ਆਪਣਾ ਸਮਾਂ ਬਰਬਾਦ ਨਹੀਂ ਕਰਨਾ ਚਾਹੁੰਦਾ ਤੇ ਤੂੰ ਵੀ ਆਪਣਾ ਸਮਾਂ ਬਰਬਾਦ ਨਾ ਕਰ। ਅਸਲ 'ਚ ਦਾਨਿਸ਼ਮੰਦ ਕਹਿੰਦੇ ਨੇ ਕਿ ਬੋਲ ਉਹੀ ਕੀਮਤ ਰੱਖਦੇ ਨੇ ਜਿਹੜੇ ਬੋਲ ਤੁਹਾਡੀ ਚੁੱਪ ਨਾਲੋਂ ਜ਼ਿਆਦਾ ਵਡਮੁੱਲੇ ਹੁੰਦੇ ਨੇ, ਕੀਮਤੀ ਹੁੰਦੇ ਨੇ। ਬੋਲੋ ਉੱਥੇ ਹੀ ਜਿੱਥੇ ਬੋਲਣਾ ਬੜਾ ਜ਼ਰੂਰੀ ਹੈ, ਕਿਉਂਕਿ ਤੁਹਾਡੇ ਬੋਲ ਸਿਰਜਣਾ ਕਰਦੇ ਨੇ। ਤੁਹਾਡੇ ਬੋਲਾਂ 'ਚ ਅਸੀਮ ਤਾਕਤ ਹੈ, ਸ਼ਕਤੀ ਹੈ। ਆਪਣੇ ਬੋਲਾਂ ਨੂੰ ਸੰਭਾਲ ਕੇ ਰੱਖੋ। ਅਗਰ ਤੁਹਾਨੂੰ ਇਹ ਵਿਚਾਰ ਚੰਗੇ ਲੱਗੇ ਹੋਣ ਤੇ ਤੁਸੀਂ ਆਪਣੇ ਸੱਜਣਾਂ ਨਾਲ ਇਹਨਾਂ ਅੱਗੇ ਸ਼ੇਅਰ ਕਰ ਸਕਦੇ ਹੋ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।